ਫੜੋ ਪਿੰਦੇ।
ਲੈ ਤੇ ਜਾਮ ਨੂੰ ਤਾਂ ਕੱਢ ਲਿਆ।
ਬੱਚੇ ਵੰਡੀ ਨਾ ਬੂਟੇ। ਹਾਂ, ਵੰਡੀ ਜਾਂਦੇ।
ਹਾਂਜੀ, ਹਾਂਜੀ।
ਮੇਰਾ ਨਾਮ ਜਗਰਾਜ ਸਿੰਘ, ਸਰਪੰਚ ਪਿੰਡ ਬੱਲ ਸਿਚੰਦਰ। ਤੇ ਅੱਜ ਬਹੁਤ ਹੀ ਪਾਵਨ ਦਿਹਾੜਾ ਜੀ, ਧੰਨ ਧੰਨ ਬਾਬਾ ਜਵੰਦ ਸਿੰਘ ਜੀ ਦਾ ਮੇਲਾ, ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਵਾ, ਜਿਸ ਸੰਬੰਧ ਵਿੱਚ ਜਿੱਥੇ ਵੱਖ-ਵੱਖ ਸੰਸਥਾਵਾਂ ਨੇ ਲੰਗਰ ਲਾਏ ਆ ਜਾਂ ਕਿਸੇ ਨੇ ਕੋਈ ਪੀਜ਼ਾ ਦਾ ਲੰਗਰ ਲਾਇਆ, ਕਿਸੇ ਨੇ ਕੋਈ ਲਾਇਆ, ਤੇ ਉਸੇ ਹੀ ਲੜੀ ਦੇ ਤਹਿਤ ਆਪਾਂ ਬੂਟਿਆਂ ਦਾ ਲੰਗਰ ਲਾਇਆ। ਤੇ ਬੂਟੇ ਆਪਾਂ ਖੁਦ ਵੀ ਲਗਾ ਰਹੇ ਆ। 2000 ਬੂਟਾ ਮੰਗਵਾਇਆ ਵਾ, ਜਿੰਨੇ ਲੱਗ ਗਏ ਠੀਕ ਆ, ਬਾਕੀ ਜਿਹੜੇ ਹੋਣਗੇ ਉਹ ਲੋਕਾਂ ਨੂੰ ਆਪਾਂ ਵੰਡ ਦਾਂਗੇ ਕਿ ਆਪਣੇ ਆਪਣੇ ਘਰ ਦੇ ਵਿੱਚ ਜਾ ਕੇ ਉਹ ਇੱਕ ਰੁੱਖ ਜ਼ਰੂਰ ਲਾਉਣ, ਕਿਉਂਕਿ ਆਉਣ ਵਾਲੇ ਸਮੇਂ ਦੀ ਇਹ ਬਹੁਤ ਵੱਡੀ ਮੰਗ ਹੈ। ਇਸ ਵਕਤ ਪੋਲਿਊਸ਼ਨ ਬਹੁਤ ਹੋ ਚੁੱਕਾ ਆਮ ਹੀ ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਜਾ ਕੇ ਵੇਖ ਲਓ ਸਿਆਲ ਦੇ ਵਿੱਚ ਕੀ ਹਾਲਾਤ ਹੁੰਦੇ ਨੇ। ਜੇ ਆਪਾਂ ਰੁੱਖ ਲਾਵਾਂਗੇ ਤਾਂ ਸਾਡਾ ਈਕੋਸਿਸਟਮ ਚੱਲਦਾ ਰਹੂਗਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਭਿਆਨਕ ਆਪਾਂ ਨੂੰ ਰੂਪ ਵੇਖਣੇ ਪੈਣਗੇ।
ਕਿੰਨੇ ਟੋਟਲ ਬੂਟੇ ਲਗਾਏ ਜਾ ਰਹੇ ਆ ਜੀ?
ਇਹ 2000 ਲਿਆਂਦਾ ਜੇ ਬੂਟਾ, ਤੇ ਬਾਕੀ ਹੁਣ ਦੇਖਦੇ ਆ ਕਿ ਲੱਗ ਰਹੇ ਆ, ਜਦੋਂ ਪਤਾ ਲੱਗ ਜੂ ਸਾਰੇ ਕਿੰਨੇ ਲੱਗ ਸਕਦੇ। ਮੇਰੇ ਹਿਸਾਬ ਨਾਲ 400-500 ਬੂਟਾ ਲੱਗ ਜੂਗਾ, ਬਾਕੀ ਵੰਡੇ ਜਾਣਗੇ ਸੰਗਤਾਂ ਨੂੰ ਤਾਂ ਕਿ ਉਹ ਆਪਣੇ ਘਰਾਂ ਵਿੱਚ ਜਾ ਕੇ ਲਗਾ ਸਕਣ।
ਯੁਵਰਾਜ, ਤੁਹਾਡਾ ਪਿੰਡ ਹਮੇਸ਼ਾ ਹੀ ਪਹਿਲ ਕਦਮੀਆਂ 'ਚ ਰਿਹਾ। ਜੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਇਹਨਾਂ ਨੂੰ ਇੱਕ ਨੰਬਰ ਤੇ ਆਇਆ ਸੀ ਸਫਾਈ ਦੇ ਨਾਮ ਤੇ ਵੀ। ਹਾਂਜੀ। ਇਸ ਵਾਰ ਤੁਸੀਂ ਬੂਟੇ ਲਗਾ ਰਹੇ ਹੋ, ਹੋਰ ਕੀ ਕੀ ਡ੍ਰੀਮ ਪ੍ਰੋਜੈਕਟ ਨੇ ਤੁਹਾਡੇ ਦੇ ਵਿੱਚ?
ਇੱਕ ਤੇ ਸਭ ਤੋਂ ਪਹਿਲਾਂ ਮੇਰਾ ਜਿਹੜਾ ਡ੍ਰੀਮ ਪ੍ਰੋਜੈਕਟ ਉਹ ਹੈਗਾ ਜੇ ਕਮਿਊਨਿਟੀ ਹਾਲ, ਪੈਲਸ ਬਣਾਉਣਾ ਚਾਹੁੰਦਾ ਮੈਂ ਪਿੰਡ ਦੇ ਗਰੀਬ ਲੋਕਾਂ ਵਾਸਤੇ, ਕਿ ਜੇ ਅਸੀਂ ਆਪਣੇ ਬੱਚਿਆਂ ਦੇ ਵਿਆਹ ਚੰਗੇ ਪੈਲਸਾਂ 'ਚ ਕਰਦੇ ਹਾਂ, ਤੇ ਮੇਰੀ ਇੱਕ ਮਨ ਦੇ ਵਿੱਚ ਇੱਕ ਹੈਗੀ ਆ ਕਿ ਗਰੀਬ ਲੋਕਾਂ ਵਾਸਤੇ ਵੀ ਇੱਕ ਪੈਲਸ ਬਣਾਇਆ ਜਾਵੇ ਤਾਂ ਕਿ ਉਹ ਵੀ ਆਪਣਾ ਵਿਆਹ ਇੱਕ ਟੌਰ ਟੱਪੇ ਦੇ ਨਾਲ ਕਰ ਸਕਣ ਤੇ ਉਹਨਾਂ ਨੂੰ ਕਿਸੇ ਵੀ ਹੋਟਲ ਦੀ ਜਾਂ ਕਿਸੇ ਪੈਲਸ ਦੀ ਜ਼ਰੂਰਤ ਨਾ ਹੋਵੇ।
ਕੀ ਉਹਦੇ ਚਾਰਜਿਸ ਰੱਖੇ ਜਾਣਗੇ?
ਚਾਰਜ ਸਿਰਫ ਮੇਨਟੇਨੈਂਸ ਚਾਰਜਿਸ ਹੋਣਗੇ 5000 ਰੁਪਈਆ, ਬਾਕੀ ਆਪਾਂ ਫ੍ਰੀ ਆਫ ਕਾਸਟ ਹੋਊਗਾ।
ਤੁਹਾਡਾ ਪਿੰਡ, ਤੁਸੀਂ ਇਹ ਵੀ ਕਹਿ ਰਹੇ ਸੀ ਕਿ ਬਿਜਲੀ ਫ੍ਰੀ ਅਸੀਂ ਕਰਨ ਜਾ ਰਹੇ ਹਾਂ, ਉਹ ਕੀ ਰੱਖਿਆ ਉਹਦਾ ਰੋਡ ਮੈਪ ਕੀ ਲਗਾਇਆ?
ਉਹ ਭਾਜੀ ਆਪਾਂ ਹੁਣ ਜਿੱਦਾਂ ਸਾਡੇ ਟੈਂਕੀ ਸੀਗੀ, ਇਹਦੇ ਵਾਸਤੇ ਆਪਾਂ ਪੰਚਾਇਤਾਂ ਘੱਟ ਹੀ ਸੋਚਦੀਆਂ, ਬਟ ਮੈਂ ਇਹਦੇ ਵਿੱਚ ਡਿਮਾਂਡ ਕੀਤੀ ਕਿ ਸਾਨੂੰ ਸੋਲਰ ਪੈਨਲ ਦਾ ਇਹ ਮਨਜ਼ੂਰੀ ਦਿੱਤੀ ਜਾਵੇ, ਜੋ ਸਾਨੂੰ ਮਿਲ ਗਈ ਆ ਤੇ ਵਿਦਇਨ ਐਸੇ ਮਹੀਨੇ ਦੇ ਵਿੱਚ ਵਿੱਚ ਸੋਲਰ ਪਲਾਂਟ ਇੱਥੇ ਲੱਗ ਜਾਊਗਾ। ਉਹਦੇ ਨਾਲ ਇੱਕ ਤੇ ਆਪਾਂ ਲਾਈਟਾਂ ਜਿਹੜੀਆਂ ਸਾਡੀਆਂ ਸਰਕਾਰੀ ਬੱਤੀ ਵਾਲੀਆਂ ਉਹ ਚੱਲਣਗੀਆਂ, ਇੱਕ ਜਿਮ ਤੇ ਪੰਚਾਇਤ ਘਰ ਦੀ ਬੱਤੀ ਵੀ ਉੱਥੋਂ ਹੋ ਜਾਊਗੀ। ਸੋ ਇਸ ਕਰਕੇ ਉਹ ਸਾਰੀ ਜਿਹੜੀ ਬਿਜਲੀ ਆ ਉਹ ਫ੍ਰੀ ਵਰਤੀ ਜਾਊਗੀ।
ਗਰੀਬ ਘਰਾਂ ਤੱਕ ਵੀ ਇੱਕ ਬਿਜਲੀ ਜਾ ਸਕਦੀ ਹੈ ਕਿ ਫ੍ਰੀ?
ਉਹ ਵੇਖੋ ਜੀ, ਉਹ ਹੁਣ ਜਗ੍ਹਾ ਦੇ ਅਕੋਰਡਿੰਗ ਆ। ਜੇ ਸਾਡਾ ਉਹ ਵੀ ਮੇਰੀ ਇੱਕ ਹੈਗਾ ਵਾਅਦਿਆਂ ਚੋਂ ਵਾਅਦਾ ਵਾ, ਬਟ ਮੈਂ ਵੇਖਣਾ ਚਾਹੁੰਦਾ ਕਿ ਜੇ ਜ਼ਮੀਨ ਹੋਊਗੀ ਤੇ ਆਪਾਂ ਉੱਥੇ ਸੋਲਰ ਪਲਾਂਟ ਨੂੰ ਉਹਨੂੰ ਪਲਾਂਟ ਕਰਾਂਗੇ, ਤਾਂ ਕਿ ਸਾਰੇ ਪਿੰਡ ਵਾਲਿਆਂ ਦਾ ਹੋਰ ਵੀ ਆਪਾਂ ਜਿਹੜੇ ਆ ਗਰੀਬ ਲੋਕਾਂ ਦੀ ਹੋਰ ਵੱਧ ਤੋਂ ਵੱਧ ਮਦਦ ਕਰ ਸਕੀਏ।
ਇਨ ਫਿਊਚਰ ਹੋਰ ਕੋਈ ਬੂਟੇ ਕਿੰਨੇ ਕੁ ਲਗਾਏ ਜਾ ਸਕਦੇ ਜੇ ਜ਼ਰੂਰਤ ਪਈ?
ਜੇ ਜ਼ਰੂਰਤ ਪਈ ਤੇ ਆਪਣਾ ਜੇ ਹੁਣ ਜਿੱਦਾਂ ਮੈਂ ਮੀਡੀਆ ਆਇਆ ਵਾ, ਨਾਲ ਦੇ ਪਿੰਡਾਂ ਦੇ ਲੋਕ ਵੀ ਜੇ ਮੰਨ ਲਓ ਕੋਈ ਉਤਸ਼ਾਹ ਕਿਸੇ 'ਚ ਹੈਗਾ ਕਿ ਆਪਾਂ ਰੁੱਖ ਲਗਾਉਣੇ ਆ, ਤੇ ਆਪਾਂ ਉਹਨਾਂ ਦੇ ਨਾਲ ਪੂਰਨ ਸਹਿਯੋਗ ਦੇਵਾਂਗੇ।
ਠੀਕ ਹੈ, ਧੰਨਵਾਦ। ਪਹਿਲਾਂ ਆਪਣਾ ਨਾਮ ਦੱਸ ਕੇ ਜੀ, ਆਪਣੀ ਸੰਸਥਾ ਦਾ ਨਾਮ ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ, ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਵੱਲੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਖਸ਼ਿਸ਼ ਦਾ ਸਦਕਾ ਅਸੀਂ ਭਾਈ ਜੁਗਰਾਜ ਸਿੰਘ ਜੀ ਪਿੰਡ ਬੱਲ ਕਲਾਂ, ਇਹਨਾਂ ਦੇ ਬੱਲ ਸਿਕੰਦਰ, ਇਹਨਾਂ ਦੇ ਦਿਸ਼ਾ ਨਿਰਦੇਸ਼ ਆਪਾਂ ਜਦੋਂ ਵੀ ਇਹਨਾਂ ਨੇ ਦਲ ਪੰਥ ਨੂੰ ਸੱਦਾ ਦਿੱਤਾ, ਆਪਾਂ ਹਾਜ਼ਰ ਹੋਏ। ਬਾਬਾ ਜੀ ਬਾਬਾ ਜਵੰਦ ਸਿੰਘ ਜੀ ਮਹਾਂਪੁਰਖ, ਉਹਨਾਂ ਦੀ ਸਾਲਾਨਾ ਜਿਹੜਾ ਮੇਲਾ ਮਨਾਇਆ ਜਾਂਦਾ, ਜੋੜ ਮੇਲਾ ਮਨਾਇਆ ਜਾਂਦਾ, ਉਹਨੂੰ ਮੁੱਖ ਰੱਖਦਿਆਂ ਇਹ ਉਪਰਾਲਾ ਭਾਈ ਸਾਹਿਬ ਨੇ ਕੀਤਾ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਿਆਲਤਾ ਕਰਨ, ਹਰ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਦੀ ਸਹਾਇਤਾ ਕਰਨ ਤੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਕਰ ਰਹੇ ਨੇ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਹੀ ਹੋ ਰਹੇ ਨੇ, ਕਿਉਂਕਿ ਇਹ ਕੁਦਰਤ ਨਾਲ ਪਿਆਰ ਕਰਦੇ ਨੇ। ਕੁਦਰਤ ਦਿਸੀਏ, ਕੁਦਰਤ ਸੁਣੀਏ, ਕੁਦਰਤ ਭਉ ਸੁਖ ਸਾਰ, ਕੁਦਰਤ ਆਕਾਸ਼ੀ, ਕੁਦਰਤ ਪਾਲਦੀ, ਕੁਦਰਤ ਜੀ ਜਹਾਨ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਦਰਤ ਦੇ ਨਾਲ ਪਿਆਰ ਕਰੀਏ। ਅੱਜ ਜਿੰਨੀਆਂ ਵੀ ਸਿਟੀਆਂ ਬਣ ਰਹੀਆਂ ਨੇ, ਕੁਦਰਤ ਦਾ ਘਾਣ ਹੀ ਹੋ ਰਿਹਾ। ਇੰਨੇ ਸਰਪੰਚ ਸਾਹਿਬ ਬੂਟੇ ਲਾ ਰਹੇ ਨੇ ਤੇ ਲੋਕ ਆਪਣੇ ਪ੍ਰੋਫਿਟ ਵਾਸਤੇ ਕੁਦਰਤ ਦਾ ਘਾਣ ਕਰ ਰਹੇ ਨੇ, ਬੂਟੇ ਵੱਢੇ ਜਾ ਰਹੇ ਨੇ। ਸੋ ਬੇਨਤੀ ਆ ਵੀ ਇਹ ਨਾ ਕਾਰਜ ਕੀਤਾ ਜਾਵੇ, ਬੂਟਿਆਂ ਨੂੰ ਲਾਓ, ਕੁਦਰਤ ਦੇ ਨਾਲ ਪਿਆਰ ਕਰੋ, ਪਾਣੀ ਦੇ ਨਾਲ ਪਿਆਰ ਕਰੋ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਆਪ ਕੀਤਾ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੇ ਪਿਆਰ ਕੀਤਾ ਕੁਦਰਤ ਦੇ ਨਾਲ। ਇਸ ਕਰਕੇ ਕੁਦਰਤ ਦੇ ਨਾਲ ਪਿਆਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜੇ ਬੂਟੇ ਲੱਗ ਰਹੇ ਨੇ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਪਿੰਡ ਵਾਸੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਸ਼ਲਾਘਾਯੋਗ ਕੰਮਕਾਰ ਕੀਤਾ ਜਾ ਰਿਹਾ ਹੈ। ਇਹ ਜਿਹੜੀ ਬੂਟਿਆਂ ਦੀ ਸੇਵਾ ਬੜੀ ਵੱਡੀ ਸੇਵਾ ਵਾ। ਇਹ ਹਰ ਇਨਸਾਨ ਨੂੰ ਜ਼ਿੰਦਗੀ ਵਿੱਚ, ਚਲੋ ਜ਼ਿਆਦਾ ਨਹੀਂ ਮੈਂ ਕਹਿੰਦਾ, ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ। ਇੱਕ ਬੂਟਾ ਜਿਹੜਾ ਨਾ 100 ਘਰਾਂ ਨੂੰ ਛਾਂ ਦੇ ਸਕਦਾ। ਲੰਘਦੇ ਆਉਂਦੇ ਜਾਂਦੇ ਸੜਕ ਤੇ ਕਿਸੇ ਨੂੰ ਕੋਈ ਛਾਵੇਂ ਬਹਿ ਸਕਦਾ, ਕੋਈ ਦਰਖਤ ਥੱਲੇ ਡੰਗਰ ਬੰਨ੍ਹ ਸਕਦਾ, ਕੋਈ ਗੁੱਜਰ ਭਰਾ ਸਾਡਾ ਸਭਾ ਵਾ, ਇਹ ਵੀ ਵਿਚਾਰੇ ਬਹਿ ਸਕਦੇ ਕਿਤੇ ਛਾਵੇਂ। ਤੇ ਬਾਕੀ ਜਿਹੜੇ ਸਰਪੰਚ ਸਾਹਿਬ ਦਾ ਬੜਾ ਸ਼ਲਾਘਾਯੋਗ ਕੰਮ, ਅਸੀਂ ਪਿੰਡ ਦੇ ਵਿੱਚ ਆ ਕੇ ਵੇਖਿਆ ਸੀ, ਦਲ ਪੰਥ ਦੀ ਸਾਡੀ ਸੇਵਾ ਲਈ ਸੀ ਪਿੰਡ ਵੱਲੋਂ। ਜਦੋਂ ਆ ਕੇ ਵੇਖਿਆ ਤੇ ਵੇਖੋ, ਜਿਹੜੀ ਮੂੰਹ ਨਾਲ ਤਾਰੀਫ ਕਰਨੀ ਉਹ ਵੱਖਰੀ ਹੁੰਦੀ ਆ। ਅਸੀਂ ਲੋਕਾਂ ਤੋਂ ਸੁਣਿਆ ਨੇ ਤੇ ਤਾਰੀਫ ਕਿ ਸਰਪੰਚ ਸਾਹਿਬ ਬਿਨਾਂ ਭੇਦਭਾਵ ਤੋਂ ਬੜਾ ਸ਼ਲਾਘਾਯੋਗ ਕੰਮ ਕਰ ਰਹੇ ਨੇ। ਗਲੀਆਂ, ਤੇ ਜਿਹੜੀਆਂ ਗਲੀਆਂ ਦਾ ਕੰਮ ਤੇ ਪ੍ਰੋਪਰ ਤਕਰੀਬਨ ਅੱਧਾ ਪਚੱਧਾ ਹੋ ਚੁੱਕਿਆ ਵਾ, ਜਿਹੜਾ ਰਹਿੰਦਾ ਖੁੰਦਾ ਉਹ ਵੀ ਹੋ ਜਾਊਗਾ। ਤੇ ਰਹੀ ਗੱਲ ਆਪਣੀ ਸੇਵਾ ਭਾਵਨਾ ਦੀ, ਸਰਪੰਚ ਸਾਹਿਬ ਦਿਲੋਂ ਤੇ ਪਰਿਵਾਰ ਵੀ ਬੜਾ ਸਤਿਕਾਰਯੋਗ ਆ, ਬੜਾ ਨਿਮਰਤਾ ਸਹਿਤ ਬੇਨਤੀ ਕਰਕੇ ਸਾਰਿਆਂ ਨੂੰ ਆਪਣੇ ਘਰ ਦੇ ਵਿੱਚ ਜੋ ਵੀ ਕੋਈ ਆਉਂਦਾ ਉਹਨਾਂ ਨੂੰ ਕਦੀ ਨਹੀਂ ਇਹਨਾਂ ਮੋੜਿਆ।
ਸਿੰਘ ਸਾਹਿਬ, ਕੀ ਲੱਗਦਾ ਨਹੀਂ ਕਿ ਜਿੱਥੇ ਇਦਾਂ ਆਹ ਬੂਟੇ ਲੱਗ ਰਹੇ, ਉੱਥੇ ਸਿੱਖੀ ਦੇ ਬੂਟੇ ਵੀ ਲੱਗਣੇ ਚਾਹੀਦੇ ਨੇ?
ਹਾਂਜੀ, ਜ਼ਰੂਰ ਜੀ। ਜਿਹੜਾ ਸਿੱਖੀ ਦਾ ਬੂਟਾ ਉਹ ਵੀ ਹਰ ਇੱਕ ਸਿੱਖ ਦਾ, ਹਰ ਇੱਕ ਦਾ ਧਰਮ ਆ, ਫਰਜ਼ ਵੀ ਆ ਵੀ ਜ਼ਰੂਰ ਇੱਕ ਬੂਟਾ ਜ਼ਰੂਰ ਸਿੱਖੀ ਦਾ ਲਾਉਣਾ ਚਾਹੀਦਾ। ਵੇਖੋ, ਇੱਕ ਬੂਟਾ ਲਾਵਾਂਗੇ, ਉਹਦੇ ਨਾਲ ਅਗਾੜੀ ਹੋਰ ਬੂਟਾ ਵਧੂਗਾ। ਇੱਕ ਨੂੰ ਜੋੜਾਂਗੇ, ਉਹਦੇ ਨਾਲ ਦੋ ਜੁੜੂਗਾ, ਦੋ ਨਾਲ ਤਿੰਨ ਜੁੜਨਗੇ। ਇਹ ਕਰਕੇ ਆਪਣੀ ਜਿਹੜੀ ਸਿੱਖੀ ਨੂੰ ਢਾਹ ਬੜੀ ਲੱਗੀ ਜਾ ਰਹੀ ਆ। ਸਿੱਖ ਧਰਮ ਦਾ ਜਿਹੜਾ ਪ੍ਰਚਾਰ ਤੇ ਚਲੋ ਹੁੰਦਾ ਵਾ, ਬੜਾ ਸਦੀਆਂ ਤੋਂ ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੁੰਦਾ ਵਾ, ਲੇਕਿਨ ਜਿਹੜੀ ਢਾਹ ਹੈ ਨਾ, ਉਹ ਜਿਹੜੀ ਸੇਂਧ ਲੱਗ ਜਾਂਦੀ ਨਾ, ਉਹ ਆਪਣੇ ਸਿੱਖ ਧਰਮ ਨੂੰ ਬਹੁਤ ਮਾਤ ਦਿੰਦੀ ਆ। ਇਹ ਕਰਕੇ ਜਿਹੜਾ ਸਿੱਖ ਧਰਮ ਦਾ ਨਾ ਹਰ ਇੱਕ ਬੂਟਾ ਹਰ ਇੱਕ ਸਿੰਘ ਦਾ ਫਰਜ਼ ਆ ਕਿ ਹਰ ਇੱਕ ਸਿੱਖ ਜ਼ਰੂਰ ਤਿਆਰ ਕੀਤਾ ਜਾਵੇ। ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਚੱਲਣ ਦਿਆ, ਸ਼ਹੀਦੀ ਬਰਸੀ ਚੱਲਣ ਦੀ ਆ, ਇਹ ਤੇ ਜ਼ਰੂਰ ਸਾਰਿਆਂ ਨੂੰ ਬੇਨਤੀ ਕੀਤੀ ਹੈ, ਅੰਮ੍ਰਿਤ ਛਕੋ, ਬਾਣੀ ਦੇ ਬਾਣੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਹੋ ਜਾਵੇ ਬ੍ਰਹਮ।